ਮੈਨੂੰ ਕਰਨਾ ਨਾ ਮੇਰੇ ਪੁੱਤ।
ਬਸ ਕਰਿਆ ਕਰ, ਸ਼ਾਂਤ ਰਿਹਾ ਕਰ, ਸ਼ਾਂਤ ਰਿਹਾ ਕਰ। ਆਹੀ ਹੁਣ ਤੇਰੀ ਵੀਡੀਓ ਉਹਨਾਂ ਨੇ ਦੇਖਣੀ ਆ, ਫਿਰ ਡਰਦਿਆਂ ਨੇ ਆਉਣਾ ਨਹੀਂ ਲੈਣ ਤੇ।
ਮੇਰੇ ਪੁੱਤ, ਮੈਂ ਤੇ ਮੈਨੂੰ ਕਰਦਾ ਹੁੰਦਾ ਪੁੱਤ, ਮੈਂ ਤੇ ਦੁਨੀਆ ਤੇ ਨਹੀਂ ਰਹਿਣਾ ਪੁੱਤ, ਪਰ ਤੂੰ ਬਸ ਪੁੱਤ ਇਸ ਤਰ੍ਹਾਂ ਜਿਸ ਤਰ੍ਹਾਂ ਮੇਰੇ ਪਿਓ ਦੀ ਡੈਥ ਹੋਈ ਹੈ ਨਾ, ਮੈਂ ਜਾਣਦਾ ਬਹੁਤ ਮੁਸ਼ਕਲ।
ਹੁਣ ਤੂੰ ਦਵਾਈ ਨਾ ਬੰਦ ਕਰੀ। ਕੀ ਹੋਇਆ ਸੀ ਬਾਪੂ ਨੂੰ?
ਕੈਂਸਰ ਹੋ ਗਈ, ਇੱਥੋਂ ਪੱਟ ਦਾ ਮਾਸ ਕੱਢ ਕੇ ਤਮਾਕੂ ਲਾਉਂਦਾ, ਇੱਥੇ ਪਾਇਆ ਸੀ। ਮੈਂ ਇਹਨੂੰ ਕਿਹਾ, ਡੈਡੀ ਤਮਾਕੂ ਨਾ ਲਾਇਆ ਕਰ, ਤੂੰ ਮਰ ਜਾ।
ਬਸ ਸ਼ਾਂਤ ਰਿਹਾ ਕਰ।
ਬੜੇ ਵਕਤਾਂ ਕਿੰਨਾ ਬੱਲੇ ਵੇਰ ਕੇ ਹਸਪੀਟਲ ਰਾਮਦਾਸ ਕਿੰਨਾ ਸਾਡਾ ਪੈਸਾ ਲੱਗਾ ਵਾ। ਇਹਨੇ ਚਾਚੇ ਨੇ ਆਖਣਾ ਪੈਸੇ ਦਓ, ਪੈਸੇ ਦਓ, ਮੈਂ ਲੈ ਕੇ ਜਾਣੇ ਆ ਘਰੋਂ। ਮੇਰੀ ਮੰਮੀ ਮੇਰੀ ਰੋਂਦੀ ਸੀ ਘਰੇ।
ਤੇਰੇ ਆਪਦੇ ਭਰਾ ਦਾ ਇਲਾਜ ਤਾਂ,
ਮੇਰੀ ਮੰਮੀ ਵੀ ਤੁਰ ਗਈ, ਮੇਰਾ ਡੈਡੀ ਵੀ ਤੁਰ ਗਿਆ।
ਆਪਦੇ
ਭਰਾ ਦਾ ਮੈਂ ਇਲਾਜ ਕਰਾਉਂ।
ਭਰਾ ਨੂੰ ਕੀ ਹੋਇਆ ਤੇਰੇ ਨੂੰ?
ਸਾਡੇ ਕੋਲ ਜਿੰਨੀ ਜ਼ਮੀਨ ਹੈਗੀ ਆ ਜ਼ਮੀਨ।
ਕੀ ਹੋਇਆ ਤੇਰੇ ਭਰਾ ਨੂੰ? ਲੱਤਾਂ ਨੂੰ ਕੀ ਹੋਇਆ?
ਹਾਂ, ਮੈਂ ਫੌਜ 'ਚ ਭਰਤੀ ਹੋਣਾ ਚਾਹੁੰਦਾ ਸੀ।
ਤੇਰੇ ਭਰਾ ਨੂੰ ਕੀ ਹੋਇਆ?
ਹਾਂ,
ਲੱਤਾਂ ਖਰਾਬ ਹੋ ਗਈਆਂ।
ਭਰਾ ਦੀ ਪਤਾ ਨਹੀਂ, ਮੈਂ ਤਾਂ ਮੂੰਹ ਹੀ ਨਹੀਂ ਵੇਖਿਆ। ਉਦੋਂ ਮੈਨੂੰ ਬਾਅਦ ਚ ਇੱਥੇ ਸੁੱਟ ਕੇ ਮੈਨੂੰ ਭਰਾ ਦਾ ਪਤਾ ਵੀ ਨਹੀਂ ਲੈਣ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੁਦਰਤ ਦੇ ਵਿੱਚ ਪੂਰੀ ਚਹਿਲ ਪਹਿਲ, ਅੱਜ ਮੀਂਹ ਪੈ ਰਿਹਾ। ਇਹ ਸਾਉਣ ਦੇ ਮਹੀਨੇ ਦੇ ਵਿੱਚ ਸੁਪਨਿਆਂ ਦੇ ਘਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਆਂ। ਸਾਡੇ ਬੱਚੇ ਤੇ ਸੁਪਨਿਆਂ ਦੇ ਘਰ ਦੀਆਂ ਕੁਝ ਜਾਣਕਾਰੀਆਂ। ਸਾਡੇ ਜਾਨਵਰ ਪੰਛੀ ਵੀ ਦੇਖੋ ਕਿਵੇਂ ਬੱਤਕਾਂ ਫੁੱਲ ਖੁਸ਼ ਅੱਜ ਸਾਰੇ। ਇਹ ਬਾਰਿਸ਼ ਦੇਖੋ ਕਿਸ ਤਰ੍ਹਾਂ ਦੀ ਚੀਜ਼ ਆ, ਇਹ ਤੋਂ ਬਿਨਾਂ ਸਾਡਾ ਜੀਵਨ ਨਹੀਂ ਹੈਗਾ। ਉਹ ਜਗਮੋਹਨ ਬਾਬਾ ਕਿੱਦਾਂ, ਉਹ ਤੈਨੂੰ ਦਿਖਣ ਲੱਗ ਗਿਆ ਯਾਰ ਬਾਬੇ, ਕਮਾਲ ਹੋ ਗਈ ਯਾਰ। ਤੂੰ ਬੁਲਾਉਂਦਾ ਵੀ ਨਹੀਂ, ਐਨਕਾਂ ਦੇ ਉੱਪਰ ਦੀ ਦੇਖੀ ਜਾਂਦਾ ਮੈਨੂੰ। ਇਹਦੀ ਬਾਬੇ ਦੀ ਵੀਡੀਓ ਕੱਢਿਓ ਕਿਹੜੀ ਜਿੱਦਣ ਆਏ ਸੀ ਬਾਪੂ ਆਪਣੇ ਕੋਲੇ। ਮਤਲਬ ਅਸੀਂ ਕਿੰਨੇ ਵਡਭਾਗੇ ਆ ਵੀ ਜਿਹੜੀ ਬਾਬਾ ਜੀ ਸਾਤੋਂ ਇਸ ਤਰ੍ਹਾਂ ਦੀ ਸੇਵਾ ਲੈ ਰਹੇ ਨੇ। ਆ ਦੇਖੋ, ਅੱਖਾਂ ਤੋਂ ਅੰਨਾ, ਜੇ ਕਿਸੇ ਨੇ ਰੋਟੀ ਦੇਤੀ ਜਿਹੜੀ ਖਾ ਲਈ ਖਾ ਲਈ, ਉਹ ਵੀ ਬਾਕੀ ਢਿੱਡ ਨਾਲ ਬੰਨ ਲੈਂਦਾ ਸੀ ਚੱਕ ਕੇ। ਤੇ ਅੱਜ ਕਿਵੇਂ ਜੀ, ਠੀਕ ਹੈ ਬਾਪੂ? ਤੇ ਠੀਕ ਹੈ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਨੇ? ਠੀਕ ਆ? ਰੁਕ ਜਾ ਪੁੱਤ, ਰੁਕ ਜਾ। ਇਹਨੂੰ ਵੀ ਬਾਈ ਨੂੰ ਜਦੋਂ ਸਾਡੇ ਕੋਲ ਲੈ ਕੇ ਆਏ ਸੀ ਨਾ ਬਾਈ ਹੁਣੀ, ਮਤਲਬ ਬੰਦੇ ਦੀ ਤਕਲੀਫ ਕਿਸ ਕਦਰ, ਦੇਖੋ ਆਹ ਕੰਡੀਸ਼ਨ ਸੀ ਬਾਈ ਦੀ। ਨਹੀਂ ਨਹੀਂ ਬਾਬੇ, ਪੈਰੀਂ ਹੱਥ ਨਾ ਲਾਇਆ ਕਰ। ਤੇ ਅੱਜ ਤੁਸੀਂ ਦੇਖੋ ਆਪਦੀ ਕਿਰਿਆ ਸੋਧਦਾ ਬਾਈ, ਹਨਾ, ਆਪਦੇ ਯੋਗ ਹੋ ਗਿਆ ਵਾ, ਮਹਾਰਾਜ ਜੀ ਦੀ ਕਿਰਪਾ।
ਦੋਨੇ ਬਾਹਾਂ ਹੈ ਨਹੀਂ ਸੀ। ਮੂੰਹ ਧੋਤੇ ਨੂੰ ਹੀ ਮਤਲਬ 2 ਸਾਲ ਹੋ ਗਏ ਸੀ ਕਰੀਬ ਮੂੰਹ ਧੋਤੇ ਨੂੰ। ਸਿਰ ਤੇ ਆ ਦਾੜੇ ਦੇ ਵਿੱਚ ਵੀ ਐਡੀ ਜਟਾਂ ਬਣ ਗਈ ਸੀਗੀ, ਕਿਉਂਕਿ ਕੋਈ ਆਪਣਾ ਹੈ ਨਹੀਂ, ਸੜਕਾਂ ਤੇ ਰਹਿਣਾ। ਜੇ ਕਿਸੇ ਨੇ ਰੋਟੀ ਦੇਤੀ ਤਾਂ ਐਂ ਕਰਕੇ ਹੀ ਖਾਣੀ ਹੈ, ਮੂੰਹ ਨਾਲ ਹੀ। ਕਿਸੇ ਨੇ ਮੂਹਰੇ ਰੱਖਤੀ ਪਲੇਟ, ਮਤਲਬ ਉਹ ਪਲੇਟ ਚੋਂ ਕਿੱਦਾਂ ਖਾਂਦਾ ਕੋਈ, ਕਿਹੜਾ ਖਵਾਉਂਦਾ ਭਾਈ, ਕਿਹੜਾ ਮੂੰਹ 'ਚ ਬੁਰਕੀਆਂ ਪਾਉਂਦਾ। ਪਰ ਇੱਥੇ ਬਾਬਾ ਜੀ ਦੀ ਮਿਹਰ ਆ। ਇੱਥੇ ਕਿਹਦੀ ਡਿਊਟੀ ਹੈ ਰੋਟੀ ਪ੍ਰਸ਼ਾਦੇ ਤੇ ਬਾਪੂ ਦੀ? ਦਵਿੰਦਰ ਧੀਮਾਨ। ਧੀਮਾਨ ਸਾਹਿਬ, ਉਹ ਧੀਮਾਨ ਸਾਹਿਬ, ਦੇਖੋ ਮਹਾਰਾਜ ਕਿੱਦਾਂ ਕਿਰਪਾ ਕਰਦੇ ਨੇ। ਧੀਮਾਨ ਵੀਰਾ ਖੁਦ ਵੀ ਪੇਸ਼ੈਂਟ ਸੀ ਆਪ ਹਨਾ ਜਿੱਦਣ ਆਇਆ। ਧੀਮਾਨ, ਤੁਸੀਂ ਖਵਾਉਂਦੇ ਪ੍ਰਸ਼ਾਦਾ ਬਾਈ ਨੂੰ? ਇਹ ਵੀਰਾ ਬਾਪੂ ਦੀਆਂ ਅੱਖਾਂ, ਬਾਪੂ ਦੇ ਹੱਥ ਤੇ ਬਾਪੂ ਦੇ ਬਣਿਆ ਹੋਇਆ ਬਾਈ। ਇਹਨੇ ਹਰ ਰੋਜ਼ 2 ਟਾਈਮ ਪ੍ਰਸ਼ਾਦਾ ਜਿਹੜਾ ਛਕਾਉਣਾ, ਇਹ ਬਾਈ ਨੇ ਛਕਾਉਣਾ। ਤੇ ਅੱਜ ਇਸ਼ਨਾਨ ਵੀ ਰੋਜ਼ ਹੁੰਦਾ, ਨਹਾਉਣਾ ਧੋਣਾ, ਲੀੜੇ ਕੱਪੜੇ ਪਾਉਣੇ, ਆਪਣੇ ਆਪ ਨੂੰ ਸਵਾਰਨਾ। ਨਹੀਂ ਤਾਂ ਅਸੀਂ ਰਣਜੀਤ ਬਾਈ ਨੂੰ ਅਸੀਂ ਕਹਿਤਾ ਉਹਨਾਂ ਨੂੰ, ਆ ਦੇਖੋ ਜੀ ਆ ਰਣਜੀਤ ਵੀਰਾ ਤੇ ਐਦਾਂ ਆ ਦੇਖੋ ਆ ਵੀਰਾ ਐਦਾਂ ਸੰਗਲ।
ਬਾਈ ਜੀ, ਇਸ ਤਰ੍ਹਾਂ ਵੇਖੋ ਮੇਰੀ ਆਹ ਜਿਹੜਾ ਮਗਰ ਆਹ ਬਾਈ ਜੀ ਬਹੁਤ ਕੰਜਰ ਬੰਦਾ ਆ, ਆਹ ਜਿਹੜਾ ਆਹ ਦੱਲਾ ਬੰਦਾ, ਆਹ ਜਿਹੜਾ ਮਗਰ ਖਲੋਤਾ ਜਿਹੜਾ ਇਹ ਪ੍ਰਤਾਪ ਹੋਣਾ ਦਾ ਵੈਰੀ ਆ ਇਹ।
ਉਹ ਕਾਕਾ ਨੈਟ ਨਹੀਂ ਚੱਲਦਾ ਮੇਰਾ, ਤੁਹਾਡਾ ਚੱਲਦਾ ਕਿਸੇ ਦਾ? ਬਸ ਫਿਰ ਐ ਨਹੀਂ ਕਹਿਣੀ ਗੱਲ, ਫਿਰ ਆ ਗੱਲ ਫਿਰ ਤਾਂ ਹੀ ਤੈਨੂੰ ਘਰੇ ਭੇਜ, ਤੈਨੂੰ ਫਿਰ ਤਾਂ ਹੀ ਨਹੀਂ ਲੈ ਕੇ ਜਾਂਦੇ ਉਹ। ਜੇ ਤੂੰ ਇਹੋ ਜਿਹੀਆਂ ਗੱਲਾਂ ਕਰਦਾ ਫਿਰ ਤਾਂ ਹੀ ਡਰਦੇ ਲੈਣ ਨਹੀਂ ਆਉਂਦੇ ਤੈਨੂੰ।
ਇਹਨੂੰ ਪਤਾ ਵਾ ਸਾਰਾ ਕੁਝ।
ਤੂੰ ਤਾਂ ਮੇਰਾ ਭਰਾ ਨਾ, ਤੂੰ ਮੇਰੀ ਸ਼ਾਂਤ ਰਿਹਾ ਕਰ। ਹੁਣ ਜੇ ਤਾਂ ਹੀ ਫਿਰ ਡਰਦੇ ਹੋ ਤੈਨੂੰ ਲੈਣ ਹੀ ਨਹੀਂ ਆਉਣਾ ਉਹਨਾਂ ਨੇ।
ਕਿਉਂ ਫਿਰ ਇਸ ਤਰ੍ਹਾਂ ਕਰਾ ਕੇ ਗਏ? ਉੱਥੋਂ ਨਹੀਂ ਅੰਮ੍ਰਿਤਸਰੋਂ ਦਵਾਈ ਨਹੀਂ
ਆਹ ਦੇਖੋ ਆਹ ਦਾਦੀ ਆ ਬਾਈ ਦੀ ਹਨਾ। ਤੇ ਫਿਰ ਤੂੰ ਰਣਜੀਤ ਵੀਰਾ ਹੁਣ ਠੀਕ ਆ, ਅਸੀਂ ਫੋਨ ਕਰ ਰਹੇ ਹਾਂ ਦਾਦੀ ਨੂੰ ਵੀ ਮਿਲ ਜਾ, ਆ ਕੇ ਲੈ ਜਾ, ਕੋਈ ਲੈਣ ਨਹੀਂ ਆ ਰਿਹਾ। ਹੁਣ ਇਹ ਵੀਰਾ ਸਾਡੇ ਨਾਲ ਪੂਰੀ ਸੇਵਾ ਕਰਾਉਂਦਾ, ਜਮਾਂ ਹੀ ਠੀਕ ਆ। ਹੁਣ ਦਾਦੀ ਆਈ ਸੀ ਪਿੱਛੇ ਜੇ, ਮਿਲ ਕੇ ਮੁੜ ਗਏ ਤੇ ਕਹਿੰਦੇ ਨਹੀਂ ਭਾਈ ਇਹ ਤਾਂ ਹਜੇ ਠੀਕ ਨਹੀਂ ਹੈਗਾ, ਵੀ ਮੈਂ ਆਉਣੀ ਆ। ਆਉਣਾ ਕਿੱਥੇ ਆ, ਦੇਖ ਏਦਾਂ ਸੰਗਲ ਨਾਲ ਬੰਨਿਆ ਹੋਇਆ ਸੀ ਬਾਈ।
ਨਹੀਂ ਆਉਣਾ। ਬਾਈ ਜੀ ਮੇਰੀ ਗੱਲ ਕਰਾਓ।
ਮਾਂ ਪਿਓ ਇਸ ਦੁਨੀਆ ਤੋਂ ਚਲੇ ਗਏ ਨੇ ਤੇ ਦਾਦਾ ਵੀ ਚਲਿਆ ਗਿਆ, ਦਾਦੀ ਵੀ ਸਾਂਭਦੀ ਸੀ ਘਰੇ। ਭਰਾ ਵਾ ਕਹਿੰਦੇ ਉਹਦੀਆਂ ਵੀ ਲੱਤਾਂ ਖਰਾਬ ਆ।
ਮੈਨੂੰ ਪਤਾ ਵੀ ਮੇਰਾ ਪਿਓ ਮੈਨੂੰ ਰੋਂਦਾ ਹੁੰਦਾ ਸੀ ਮੇਰੇ ਉੱਤੇ, ਮੈਨੂੰ ਕਰਦਾ ਹੁੰਦਾ ਮੇਰੇ ਪੁੱਤ, ਮੇਰੇ ਪੁੱਤ, ਮੈਂ ਤੇ ਮੈਨੂੰ ਕਰਦਾ ਹੁੰਦਾ ਸੀ, ਪੁੱਤ ਮੈਂ ਤੇ ਦੁਨੀਆ ਤੇ ਨਹੀਂ ਰਹਿਣਾ ਪੁੱਤ, ਪਰ ਤੂੰ ਬਸ ਪੁੱਤ ਇਸ ਤਰ੍ਹਾਂ ਜਿਸ ਤਰ੍ਹਾਂ ਮੇਰੇ ਪਿਓ ਦੀ ਡੈਥ ਹੋਈ ਹੈ ਨਾ, ਮੈਂ ਜਾਣਦਾ ਬਹੁਤ ਮੁਸ਼ਕਲ।
ਉਹ ਮੈਂ ਬਸ ਕਰਿਆ ਕਰ, ਸ਼ਾਂਤ ਰਿਹਾ ਕਰ, ਸ਼ਾਂਤ ਰਿਹਾ। ਆਹੀ ਹੁਣ ਤੇਰੀ ਵੀਡੀਓ ਉਹਨਾਂ ਨੇ ਦੇਖਣੀ ਆ, ਫਿਰ ਡਰਦਿਆਂ ਨੇ ਆਉਣਾ ਨਹੀਂ ਲੈਣ ਤੇ। ਹੁਣ ਤੂੰ ਦਵਾਈ ਨਾ ਬੰਦ ਕਰੀ। ਕੀ ਹੋਇਆ ਸੀ ਬਾਪੂ ਨੂੰ?
ਕੈਂਸਰ ਹੋ ਗਈ, ਇੱਥੋਂ ਪੱਟ ਦਾ ਮਾਸ ਕੱਢ ਕੇ ਤਮਾਕੂ ਲਾਉਂਦਾ, ਇੱਥੇ ਪਾਇਆ ਸੀ। ਮੈਂ ਉਹਨੂੰ ਆਖਿਆ ਡੈਡੀ ਤਮਾਕੂ ਨਾ ਲਾਇਆ ਕਰ, ਤੂੰ ਮਰ ਜਾ।
ਬਸ ਸ਼ਾਂਤ ਰਿਹਾ ਕਰ।
ਬੜੇ ਵਕਤਾਂ ਕਿੰਨਾ ਵੱਲੇ ਵੇਰ ਕੇ ਹਸਪੀਟਲ ਰਾਮਦਾਸ ਕਿੰਨਾ ਸਾਡਾ ਪੈਸਾ ਲੱਗਾ ਵਾ। ਇਹਨੇ ਚਾਚੇ ਨੇ ਆਖਣਾ ਪੈਸੇ ਦਓ, ਪੈਸੇ ਦਓ, ਮੈਂ ਲੈ ਕੇ ਜਾਣੇ ਆ ਘਰੋਂ। ਮੇਰੀ ਮੰਮੀ ਮੇਰੀ ਰੋਂਦੀ ਸੀ ਘਰੇ।
ਤੇਰੇ ਆਪਦੇ ਭਰਾ ਦਾ ਇਲਾਜ ਤਾਂ,
ਮੇਰੀ ਮੰਮੀ ਵੀ ਤੁਰ ਗਈ, ਮੇਰਾ ਡੈਡੀ ਵੀ ਤੁਰ ਗਿਆ।
ਆਪਦੇ
ਭਰਾ ਦਾ ਮੈਂ ਇਲਾਜ ਕਰਾਉਂ।
ਭਰਾ ਨੂੰ ਕੀ ਹੋਇਆ ਤੇਰੇ ਨੂੰ?
ਸਾਡੇ ਕੋਲ ਜਿੰਨੀ ਜ਼ਮੀਨ ਹੈਗੀ ਆ ਜ਼ਮੀਨ।
ਕੀ ਹੋਇਆ ਤੇਰੇ ਭਰਾ ਨੂੰ? ਲੱਤਾਂ ਨੂੰ ਕੀ ਹੋਇਆ?
ਹਾਂ, ਮੈਂ ਫੌਜ 'ਚ ਭਰਤੀ ਹੋਣਾ ਚਾਹੁੰਦਾ ਸੀ।
ਤੇਰੇ ਭਰਾ ਨੂੰ ਕੀ ਹੋਇਆ?
ਹਾਂ,
ਲੱਤਾਂ ਖਰਾਬ ਹੋ ਗਈਆਂ।
ਭਰਾ ਦੀ ਪਤਾ ਨਹੀਂ, ਮੈਂ ਤਾਂ ਮੂੰਹ ਹੀ ਨਹੀਂ ਵੇਖਿਆ ਉਦੋਂ। ਮੈਨੂੰ ਬਾਅਦ ਚ ਇੱਥੇ ਸੁੱਟ ਕੇ ਮੈਨੂੰ ਭਰਾ ਦਾ ਪਤਾ ਵੀ ਨਹੀਂ ਲੈਣ ਦਿੱਤਾ।
ਕੋਈ ਨਾ, ਹੁਣ ਆਪਾਂ ਤੈਨੂੰ ਭੇਜ ਹੀ ਦੇਣਾ, ਠੀਕ ਆ?
ਮੈਨੂੰ ਤਾਂ ਘਰ ਦਾ ਪਤਾ ਹੀ ਨਹੀਂ।
ਫਿਰ ਜੱਫੀ ਦਾ ਪਾਲਾ ਮੇਰੇ।
ਮੈਨੂੰ ਘਰ ਭੇਜੋ, ਘਰ ਭੇਜੋ। ਮੈਨੂੰ ਮਾਂ ਪਿਓ ਦਾ ਦੁੱਖ ਨਹੀਂ ਭੁੱਲਦਾ ਮੇਰੇ ਪਿਓ ਦਾ।
ਕੋਈ ਨਾ ਪੁੱਤ, ਕੋਈ ਆਪਾਂ
ਪਿਓ ਦੇ ਮੇਰੇ ਪ੍ਰਤਾਪ ਨਾਲ ਸਾਂਝ ਯਾਰ ਮਗਰ ਖਲੋਤਾ ਕੰਜਰ ਬੰਦਾ।
ਗੱਲ ਕਰਾਈ ਬੇਬੇ ਨਾਲ, ਲਾਇਓ ਫੋਨ ਇਹਦੇ ਘਰੇ। ਕੋਈ ਨਾ ਲਾ, ਬਸ ਫਿਰ ਬੋਲਣਾ ਨਹੀਂ।
ਅੜ ਕੰਜਰ ਬੰਦਾ ਮਗਰ ਖਲੋਤਾ ਨਾ ਗੁਲਾਬ ਦਾ ਭਰਾ, ਇਹਨੇ ਕੰਜਰ ਨੇ ਤੈਨੂੰ ਘੱਲਿਆ।
ਫਿਰ ਉਹਨਾਂ ਨੇ ਫਿਰ ਤੈਨੂੰ ਲੈਣ ਨਹੀਂ ਆਉਣਾ। ਫਿਰ ਜੇ ਐ ਕਹੇਗਾ ਤਾਂ ਹੀ ਤਾਂ ਆਉਂਦੇ ਨਹੀਂ ਉਹ। ਜਦੋਂ ਇੱਥੇ ਆਉਂਦੇ ਤੂੰ ਲੜ ਪੈਣਾ ਉਹਨਾਂ ਨਾਲ, ਉਹ ਫੇਰ ਕਹਿੰਦੇ ਸੀ ਲਿਆਣਾ।
ਕੌਣ ਲੜ ਪੈਂਦਾ? ਕੌਣ ਲੜ ਪੈਂਦਾ?
ਐਕਤੀ ਦਾਦੀ ਨਾਲ ਕੀ ਗੱਲ ਹੋਈ ਸੀ?
ਕੋਈ ਵੀ ਗੱਲ ਨਹੀਂ ਹੋਈ। ਮੈਂ ਤੂੰ
ਦਾਦੀ ਤੇਰੇ ਸਾਹਮਣੇ ਕਹਿੰਦੀ ਸੀ ਨਾ, ਬਾਈ ਮੈਂ ਨਹੀਂ ਲੈ ਕੇ ਜਾਣਾ, ਮੈਨੂੰ ਤਾਂ ਮਾਰਦਾ ਇਹ।
ਜਾ ਲੈ ਕੇ ਜਾਵੇ ਕੋਈ ਤੁਹਾਡੀ ਖਬਰ ਆਜੂ ਬਾਈ ਜੀ, ਤੁਸੀਂ ਫੇਰ ਮੈਨੂੰ ਕਿਉਂ
ਹੁਣ ਦਾਦੀ ਦੇ ਆਖੇ ਲੱਗਣਾ ਵਾ। ਮੈਂ ਹੁਣ ਦਾਦੀ ਨੂੰ ਬੁਲਾਉਂਗਾ, ਪਿਆਰ ਨਾਲ ਰਹਿਣਾ ਘਰੇ, ਠੀਕ ਆ?
ਨਹੀਂ ਵੀਰ ਨੂੰ ਫੋਨ ਕਰ 98 98 5 8 58 2 43
ਉਹ ਬਸ ਨੰਬਰ ਨਹੀਂ ਬੋਲਣਾ, ਨੰਬਰ ਦੱਸ ਰਿਹਾ ਉਧਰ ਜਾ ਕੇ ਤੂੰ ਲੈ ਲੈ ਨੰਬਰ।
98 5 9 58 2
ਅੱਜ ਤਾਂ ਪਬਲਿਕਲੀ ਨਹੀਂ ਬੋਲਣਾ ਨੰਬਰ।
ਪੜਿਆ।
ਬਾਪੂ ਕਿਵੇਂ ਆ?
ਠੀਕ ਆ।
ਠੀਕ ਆ। ਇਹ ਬਾਪੂ ਆ ਸਾਡਾ ਗੋਪਾਲ ਮਹਿਤੋ। ਇਹ ਵੀ ਬਾਪੂ ਅੱਖਾਂ ਤੋਂ ਬਲਾਈਂਡ ਸੀ, ਦਿਖਦਾ ਨਹੀਂ ਸੀ ਬਾਪੂ ਨੂੰ, ਪਰ ਕਹਿੰਦੇ ਵੀ ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ ਨੇ, ਅਸੀਸਾਂ ਨੇ ਬਾਪੂ ਨੂੰ ਅੱਖਾਂ ਦੀ ਰੋਸ਼ਨੀ ਦੇਤੀ ਵਾਪਸ। ਇਹ ਵੀ ਬਾਪੂ ਜਿੱਦਣ ਆਇਆ ਸੀ, ਇਹਦੀ ਲੱਤ 'ਚ ਕੀੜੇ ਪਏ ਹੋਏ ਸੀਗੇ, ਬਹੁਤ ਮਾੜੀ ਹਾਲਤ ਦੇ ਵਿੱਚ ਬਾਪੂ ਜੀ ਨੂੰ ਲੈ ਕੇ ਆਏ ਸੀ। ਇੱਥੇ ਬਾੜੇ ਵਾਲੇ ਡੋਗਰਾਂ ਪਿੰਡ ਸਾਡੇ ਨੇੜੇ ਹੀ, ਉੱਥੋਂ ਲੈ ਕੇ ਆਏ ਸੀ ਮੁੰਡੇ। ਤੇ ਚਲੋ ਪਹਿਲਾਂ ਲੱਤ ਦਾ ਇਲਾਜ ਹੋਇਆ, ਲੱਤ ਦੇ ਜ਼ਖਮ ਠੀਕ ਹੋ ਗਏ, ਕੱਟੀ ਗਈ ਲੱਤ ਜਾਣੀ ਕਿ, ਕਿਉਂਕਿ ਹੱਡੀਆਂ ਹੀ ਵਿੱਚੋਂ ਭੋਰਤੀਆਂ ਸੀ ਕਿਸੇ ਨੇ, ਅੱਖਾਂ ਤੋਂ ਅੰਨੇ ਬੰਦੇ ਨੇ, ਅੱਖਾਂ ਤੋਂ ਅੰਨਾ ਤਾਂ ਇਹ ਸੀ ਕਿ ਉਹ ਸੀ, ਤੇ ਉਹਨੇ ਇਹ ਤੇ ਗੱਡੀ ਚਾੜਤੀ ਵਿਚਾਰੇ ਤੇ, ਤੇ ਉਹ ਪੈਰ ਜਮਾਂ ਹੀ ਮਿੱਧਤਾ ਵਿੱਚੋਂ, ਜਿਹੜਾ ਗਿੱਟਾ ਸੀ ਨਾ ਉਹ ਕੀਚਰ ਕੀਚਰ ਹੋ ਗਿਆ, ਉਹਦੇ ਕਰਕੇ ਉਹ ਕੱਟਣੀ ਪਈ ਲੱਤ। ਚਲੋ ਲੱਤ ਕੱਟੀ ਗਈ ਪਰ ਜ਼ਿੰਦਗੀ ਬਚ ਗਈ ਬਾਪੂ ਦੀ। ਤੇ ਫਿਰ ਹੁਣ ਬਾਪੂ ਜੀ ਦੀ ਅੱਖਾਂ ਦੀ ਜਿਹੜੀ ਰੋਸ਼ਨੀ ਆ ਉਹ ਬਾਪੂ ਜੀ ਨੂੰ ਵਾਪਸ ਮਿਲ ਗਈ ਆ। ਪੈਰ ਤੋਂ ਦੀ ਗੱਡੀ ਲੰਘੀ ਸੀ, ਪੈਰ ਗਲ ਗਿਆ ਸੀ ਜਮਾਂ ਹੀ। ਆਹ ਕੰਡੀਸ਼ਨ 'ਚ ਬਾਪੂ ਉੱਥੇ ਪਿਆ ਸੀ, ਸੜਕ ਤੇ ਪਿਆ ਦਾ। ਲੱਤ ਗਲੀ ਹੋਈ ਸੀ ਸਾਰੀ। ਲੈ ਹੁਣ ਤੇਰੇ ਮੈਂ ਘਰੇ ਗੱਲ ਕਰਦਾ, ਠੀਕ ਆ? ਹੈਲੋ ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਬਾਈ ਜੀ, ਕੌਣ ਬੋਲਦੇ ਹੋ?
ਮੈਂ ਜੀ ਚਾਚਾ ਹਰਜੀਤ ਦਾ।
ਬਾਈ ਜੀ, ਤੁਸੀਂ ਆ ਕੇ ਤਾਂ ਜਾਓ, ਇੱਕ ਵਾਰੀ ਚਲੇ ਗਏ ਛੱਡ ਕੇ ਜੀ, ਮੁੜ ਕੇ ਆਓ ਤਾਂ ਸਹੀ ਇੱਕ ਅੱਧੀ ਵਾਰ ਕੋਈ।
ਮੈਂ ਨਾ ਪਤਾ ਭਾਜੀ, ਮੈਂ ਆਉਣਾ, ਮੈਂ ਸਰੀਰ ਨਾ ਹੱਥ ਵਿੱਚ ਢਿੱਲਾ ਜਿਹਾ, ਤੁਹਾਨੂੰ ਪਤਾ ਆਪਰੇਸ਼ਨ ਕਰਾਇਆ, ਦੱਸਿਆ ਤੁਹਾਨੂੰ ਉਦੋਂ।
ਨਹੀਂ ਬਾਈ, ਪਤਾ ਕੀ ਗੱਲ ਆ, ਦੇਖੋ ਮੈਂ ਤੁਹਾਡੇ ਨਾਲ ਉਦੋਂ ਵੀ ਗੱਲ ਕਰੀ ਜਿੱਦਣ ਤੁਸੀਂ ਛੱਡਣ ਆਏ ਸੀ।
ਹਾਂ,
ਤੁਸੀਂ ਉਦੋਂ ਕਿਹਾ ਸੀ ਨਹੀਂ ਨਹੀਂ ਬਾਈ ਅਸੀਂ ਮਾਰਿਆ ਕਰਾਂਗੇ ਗੇੜਾ, ਅਸੀਂ 10-15 ਦਿਨ ਆਇਆ ਕਰਾਂਗੇ।
ਹਾਂਜੀ
ਮੈਂ ਤੁਹਾਨੂੰ ਕਿਹਾ ਵੀ ਸੀ, ਮੈਂ ਕਿਹਾ ਸਾਨੂੰ ਕਹਿ ਕੇ ਜਾਂਦੇ ਆ ਬੰਦੇ, ਆਉਂਦਾ ਕੋਈ ਨਹੀਂ ਮਗਰੋਂ ਮੁੜ ਕੇ।
ਹਾਂਜੀ ਹਾਂਜੀ।
ਸਾਡੀ ਹੁਣ ਤੁਹਾਨੂੰ ਬੇਨਤੀ ਆ, ਦੇਖੋ ਇਹ ਬੰਦਾ ਹੁਣ ਜਮਾਂ ਠੀਕ ਆ।
ਨਹੀਂ, ਮੈਂ ਤਾਂ ਭਾਜੀ ਹੋ ਕੇ ਗਿਆ, ਮੈਂ ਹੋ ਕੇ ਗਿਆ, ਮੈਂ ਤੁਹਾਨੂੰ ਤੁਹਾਡੇ ਕੋਲ ਮਿਲ ਕੇ ਗਿਆ, ਮੈਂ ਹੋ ਕੇ ਗਿਆ ਥੋੜਾ ਥੋੜਾ ਥੋੜਾ।
ਨਹੀਂ ਮਿਲ ਕੇ ਗਿਆ ਬਾਈ, 1.5-2 ਸਾਲਾਂ ਦੇ ਵਿੱਚ ਇੱਕ ਦੋ ਵਾਰੀ ਆਏ ਆ। ਮੈਂ ਤੁਹਾਨੂੰ ਬੇਨਤੀ ਕਰਦਾ ਵੀ ਜਾਂ ਤਾਂ ਦੇਖੋ ਇਹਦਾ ਇਕੱਲੇ ਦਾ ਫਿਰ ਮਨ ਭਟਕਦਾ।
ਹਾਂਜੀ
ਹੁਣ ਇਹ ਵੀਰਾ ਠੀਕ ਆ, ਫਿਰ ਘਰੇ ਸੰਗਣ ਲੱਗਿਆ ਸੀ, ਕੀ ਹਾਲਤ ਸੀਗੀ।
ਹਾਂਜੀ ਹਾਂਜੀ ਹਾਂਜੀ
ਹੁਣ ਇਹ ਦੁਬਾਰਾ ਫੇਰ ਹੁਣ ਅਸੀਂ ਇਹਨੂੰ ਕਿੰਨਾ ਕੁ ਟਾਈਮ ਰੱਖ ਲਾਂਗੇ ਹਨਾ?
ਹਾਂਜੀ ਹਾਂਜੀ।
ਇਹਨੇ ਆਉਣਾ ਤਾਂ ਅਖੀਰ ਆਪਦੇ ਘਰ ਹੀ ਆ ਨਾ।
ਤੇ ਮਾਤਾ ਨੂੰ ਘਲਾ ਦਈਏ ਦੋ ਚਾਰ ਦਿਨ?
ਮੈਂ ਤਾਂ ਪਹਿਲਾਂ ਵੀ ਕਿਹਾ ਸੀ, ਮਾਤਾ ਕਹਿ ਕੇ ਚਲੇ ਜਾਂਦੀ ਹੈ ਬੇਬੇ, ਮੁੜ ਕੇ ਆਉਂਦੀ ਹੋਈ ਨਹੀਂ।
ਅੱਛਾ ਅੱਛਾ, ਚਲੋ ਕੋਈ ਨੀ ਭਾਜੀ, ਮੈਂ ਘਲਾ ਦੇਣਾ ਮਾਤਾ ਨੂੰ, ਹੈਂ। ਘਲਾ ਦੇਣਾ।
ਠੀਕ ਆ, ਭੇਜੋ ਬਾਈ ਭੇਜੋ।
ਓਕੇ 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 ਭਾਜੀ।
ਤੇ ਹੁਣ ਤਿਆਰ ਆ ਮਾਰੇ ਮੇ। ਉਹ ਥੱਲੇ ਕਿੰਨੇ ਬੈੱਡ ਲੱਗੇ ਆ ਪ੍ਰਦੀਪ? ਪ੍ਰਦੀਪ ਥੱਲੇ ਕਿੰਨੇ ਬੈੱਡ ਲੱਗੇ ਆ? ਸਨੀ ਰੁਕ ਜਾ ਪੁੱਤ, ਆਉਣਾ ਮੈਂ। ਆ ਜਾ, ਕਢਾ ਦੇ ਗੇੜਾ, ਕੋਈ ਨਾ ਆ ਜਾਂਦੇ। ਥੱਲੇ ਬੈੱਡ ਕਿੰਨੇ ਲੱਗੇ ਆਪਣੇ? ਪੂਰਾ ਉਹ ਤੁਹਾਡੇ ਵਲੰਟੀਅਰ ਵਾਲੇ ਪਾ ਕੇ 200 ਬੈੱਡ ਲੱਗਿਆ ਗਿਆ ਅੰਦਰ ਹੁਣ ਇੱਥੇ ਨਾ। ਬੀਬੀਆਂ ਵਾਲੇ ਦੇ ਵਿੱਚ 133 ਬੈੱਡ ਲੱਗਿਆ ਥੱਲੇ। ਉੱਥੇ ਅਸੀਂ ਲੰਗਰ ਹਾਲ ਵਾਸਤੇ ਵੀ ਜਗ੍ਹਾ ਛੱਡੀ ਸੀ, ਨਾਲ ਕੰਪਿਊਟਰ ਸੈਂਟਰ ਵੀ। ਤੇ ਇਹ ਵੀ ਸੇਮ ਜਿਵੇਂ ਥੱਲੇ ਵਾਲਾ ਵਾ ਉਵੇਂ ਉੱਪਰ ਵਾਲਾ ਬਣਾਇਆ। ਤੇ ਇੱਥੇ 200 ਬੈੱਡ ਇੱਥੇ ਲੱਗ ਜਾਊਗਾ। ਤੇ ਹੁਣ ਇੱਕ ਫਲੋਰ ਆ ਜਿਹੜਾ ਥੱਲੇੋਂ ਆਪਾਂ ਆਏ ਆ, ਜਿੱਥੇ ਬਾਪੂ ਬੈਠੇ ਸੀ, ਹੁਣ ਆਪਾਂ ਉਹ ਫਲੋਰ ਹੁਣ ਬੀਬੀਆਂ ਨੂੰ ਦੇਣਾ ਪੈਣਾ ਸਾਨੂੰ। ਪਿਛਲੇ ਪਾਸੇ ਦੀ ਅਸੀਂ ਪੌੜੀਆਂ ਚੜਾ ਕੇ ਬਾਹਰ ਦੀ, ਤੇ ਇਹ ਫਲੋਰ ਵੀ ਬੀਬੀਆਂ ਨੂੰ ਦੇ ਦੇਣਾ। ਆਹ ਫਲੋਰ 'ਚ ਬਾਪੂ ਹੋ ਜਾਣਗੇ, ਇੱਕ ਵਾਲਾ ਫਲੋਰ ਆ ਉਹਦੇ 'ਚ ਹੋ ਜਾਣਗੇ ਸਾਰੇ ਮੇਲ ਇੱਧਰ ਹੋ ਜਾਣਗੇ, ਥੱਲੇ ਦੋ ਫਲੋਰਾਂ ਦੇ ਵਿੱਚ ਫੀਮੇਲ ਮੈਂਬਰ ਹੋ ਜਾਣਗੇ ਸਾਡੇ। ਤੇ ਆਉਣ ਵਾਲੇ ਸਮੇਂ 'ਚ ਸਾਡੀ ਦੀਆਂ ਦੋ ਜ਼ਰੂਰਤਾਂ ਵਾ। ਇੱਕ ਤਾਂ ਹਸਪੀਟਲ ਵੱਡਾ ਕਰਨਾ, ਕਿਉਂਕਿ ਹਸਪੀਟਲ ਦੇ ਵਿੱਚ ਹੁਣ 50 ਬੈੱਡ ਦਾ ਹਸਪੀਟਲ ਅਸੀਂ ਮਨਜ਼ੂਰ ਕਰਾਇਆ, ਪਰ ਉਹਦੇ ਵਿੱਚ 50 ਬੈੱਡ ਲੱਗਦੇ ਨਹੀਂ ਗੇ, ਜਗ੍ਹਾ ਹੀ ਹੈ ਨਹੀਂ ਗੀ ਇੰਨੀ। ਤੇ ਬੜੀ ਪਰੇਸ਼ਾਨੀ ਹੁੰਦੀ ਹੈ ਜਦੋਂ ਥੋੜ੍ਹੇ ਜਿਹੇ ਮਰੀਜ਼ ਵੱਧ ਬਿਮਾਰ ਹੋ ਜਾਂਦੇ ਆ ਨਾ, ਮੰਨ ਲਓ ਦੋ ਲਾਈਨਾਂ ਹੀ ਲੱਗਦੀਆਂ, ਉਹ ਜੇ ਫਿਰ ਤੀਜੀ ਲਾਈਨ ਤੱਕ ਵਿਚਾਲੇ ਲਾਉਂਦੇ ਆ, ਫਿਰ ਪੂਰਾ ਹਸਪੀਟਲ ਫੁੱਲ ਹੋ ਜਾਂਦਾ। ਤੇ ਇੱਕ ਤਾਂ ਹੁਣ ਹਸਪੀਟਲ ਦੀ ਬਿਲਡਿੰਗ ਬਣਾਉਣੀ ਬਹੁਤ ਜ਼ਰੂਰੀ ਹੈ, ਪਿੱਛੇ ਨੀਂਹ ਪੱਥਰ ਰੱਖਣਾ। ਵਾਹਿਗੁਰੂ ਮਿਹਰ ਕਰਨ, ਆਹ ਨਵੰਬਰ ਦੇ ਵਿੱਚ, ਅਕਤੂਬਰ ਨਵੰਬਰ 'ਚ ਨੀਂਹ ਪੱਥਰ ਰੱਖਾਂਗੇ। ਤੇ ਇੱਕ ਬੀਬੀਆਂ ਵਾਸਤੇ, ਭੈਣਾਂ ਵਾਸਤੇ ਅੱਡ। ਹੁਣ ਆਹ ਬਿਲਡਿੰਗ ਆ ਜਿਹੜੀ, ਥੱਲੇ ਬੀਬੀਆਂ ਨੇ ਦੋ ਫਲੋਰ ਹੋ ਗਏ, ਉੱਪਰਲੇ ਤਿੰਨ ਫਲੋਰ ਆ ਜਿਹੜੇ ਬਾਪੂਆਂ ਦੇ ਹੋ ਜਾਣਗੇ, ਵੀਰਾਂ ਦੇ ਹੋ ਜਾਣਗੇ। ਪਰ ਫਿਰ ਵੀ ਕਿਤੇ ਨਾ ਕਿਤੇ ਦਿੱਕਤ ਆਉਂਦੀ ਆ ਹਨਾ ਬੀਬੀਆਂ ਨੂੰ। ਅਸੀਂ ਚਾਹੁੰਦੇ ਆ ਇੱਕ ਅਲੱਗ ਬਿਲਡਿੰਗ ਬਣ ਜਾਵੇ ਜਿੱਥੇ ਇਕੱਲੀਆਂ ਭੈਣਾਂ ਤੇ ਬੀਬੀਆਂ ਹੀ ਹੋਣ, ਉਹਨਾਂ ਦਾ ਅਲੱਗ ਹੀ ਵਿਹੜਾ ਹੋਵੇ ਖੁੱਲ੍ਹਾ ਡੁੱਲ੍ਹਾ। ਤੇ ਹੁਣ ਵਿਹੜਾ ਵੀ ਛੋਟਾ ਵਾ ਬੀਬੀਆਂ ਦਾ ਤੇ ਫਲੋਰ ਵੀ ਫੁੱਲ ਹੋਇਆ ਪਿਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਅਗਲਾ ਪ੍ਰੋਜੈਕਟ ਆ ਜਿਹੜਾ ਸਾਡਾ ਉਹ ਇਹੀ ਆ ਵੀ ਬੀਬੀਆਂ ਦੇ ਵਾਸਤੇ ਅੱਡ ਰਿਹਾਇਸ਼ ਤਿਆਰ ਕਰ ਦਈਏ। ਜਗ੍ਹਾ ਹੈਗੀ ਸਾਡੇ ਕੋਲੇ, ਪਰ ਬਿਲਡਿੰਗਾਂ ਪਾਉਣੀਆਂ ਬਣਾਉਣੀਆਂ ਬਹੁਤ ਔਖੀਆਂ ਵਾ ਭਾਈ। ਆਹ ਜਦੋਂ ਬਿਲਡਿੰਗ ਦਾ ਅਸੀਂ ਨੀਂਹ ਪੱਥਰ ਰੱਖਿਆ ਸੀ ਤਾਂ ਸੋਚਿਆ ਨਹੀਂ ਸੀਗਾ ਵੀ ਐਡਾ ਵੱਡਾ ਮੰਨ ਲਓ ਸਿਸਟਮ ਬਣੂਗਾ। ਬਿਲਡਿੰਗ ਬਣਾਉਣੀ ਫਿਰ ਵੀ ਹਜੇ ਆਸਾਨ ਆ, ਉਹਨੂੰ ਕੰਪਲੀਟ ਕਰਨਾ, ਉਹਨੂੰ ਏਦਾਂ ਦੇਖੋ ਟਾਈਲਾਂ ਲਾ ਕੇ, ਦਰਵਾਜ਼ੇ ਬਾਰੀਆਂ ਲਾ ਕੇ, ਪੱਖੇ, ਟੂਟੀਆਂ। ਹਾਂ ਹਾਂ ਮਾਂ, ਹਾਂ ਚੱਲਦੇ ਆ ਮਾਂ, ਆ ਗਿਆ, ਆ ਗਿਆ, ਹਾਂ ਠੀਕ ਆ। ਗੁਰਦੁਆਰਾ ਸਾਹਿਬ ਜਾਣਾ, ਅੱਜ ਭੋਗ ਆ ਸਾਡੇ ਵੀਰ ਜੀ ਨੂੰ ਅੰਮ੍ਰਿਤਸਰ ਤੋਂ ਲੈ ਕੇ ਆਏ ਸੀ, ਲੱਤਾਂ 'ਚ ਕੀੜੇ ਸੀ, ਰਾਹ 'ਚ ਆਉਂਦਾ ਆਉਂਦਾ ਹੀ ਮਰ ਗਿਆ ਸੀ ਵਿਚਾਰਾ। ਉਹਦਾ ਨਾਮ ਸੀਗਾ ਸ਼ਸ਼ੀ, ਹੈਂ? ਨਿਤਿਨ। ਉਹਦੇ ਫਾਦਰ ਦਾ ਨਾਮ ਸ਼ਸ਼ੀ ਸੀ ਨਾ, ਸ਼ਸ਼ੀ ਕਿੰਡਰੀ। ਤੇ ਉਹਦਾ ਅੱਜ ਭੋਗ ਹੈ ਗੁਰੂ ਘਰ 'ਚ, ਭੋਗ ਤੇ ਜਾਣਾ। ਇਵੇਂ ਹੀ ਇਹ ਹੁਣ ਫਲੋਰ ਤਿਆਰ ਕੀਤਾ, ਵਾਸ਼ਰੂਮ ਵਗੈਰਾ ਸਾਰੇ ਦਰਵਾਜ਼ੇ ਦਰਵੂਜੇ ਲੱਗ ਗਏ ਆ, ਟੋਇਲਟਾਂ ਸੀਟਾਂ ਵਗੈਰਾ ਲੱਗ ਗਈਆਂ ਜੀ ਸਾਰੀਆਂ। ਦੇਖੋ ਤੁਸੀਂ ਇੱਦਾਂ ਹੀ ਵਾਸ਼ਰੂਮ, ਤੇ ਇੱਧਰ ਪੂਰੇ ਸਿੰਕ ਨੇ, ਪਾਸੇ ਸਿੰਕ ਨੇ, ਤੇ ਇੱਧਰ ਯੂਰਨਲ ਨੇ, ਤੇ ਇੱਧਰ ਨਹਾਉਣ ਵਾਸਤੇ ਟੂਟੀਆਂ ਲੱਗੀਆਂ ਹੋਈਆਂ। ਥੱਲੇ ਅਸੀਂ ਸ਼ਾਵਰ ਲਵਾਏ ਸੀਗੇ ਤੇ ਇੱਥੇ ਫਿਰ ਸ਼ਾਵਰ ਨਹੀਂ ਲਵਾਏ ਕਿਉਂਕਿ ਸ਼ਾਵਰ ਇੰਨਾ ਕੰਮ ਨਹੀਂ ਆਏ ਥੱਲੇ ਸਾਡੇ, ਤੇ ਇਸ ਕਰਕੇ ਫਿਰ ਇੱਧਰ ਅਸੀਂ ਹੁਣ ਟੂਟੀਆਂ ਲਵਾਤੀਆਂ ਵਾ। ਆਹ ਇੱਕ ਅਸੀਂ ਕੀਤਾ ਵੀ ਟਾਈਲਾਂ ਲਾਈਆਂ ਵਿੱਚ, ਜਦੋਂ ਬੰਦਾ ਤੁਰ ਕੇ ਇੱਥੋਂ ਜਾਂਦਾ ਤੇ ਪਾਣੀ ਪੂਣੀ ਪੈਰਾਂ ਦਾ ਇੱਥੇ ਹੀ ਸਾਫ਼ ਹੋ ਜਾਇਆ ਕਰੂਗਾ ਤੇ ਉਧਰੋਂ ਨਾਲੀ ਦੇ ਵਿੱਚ ਹੀ ਨਿਕਲ ਜਾਇਆ ਕਰੂ ਥੱਲੇ ਦੀ। ਲੋਹੇ ਦੀ ਜਾਲੀ ਲਾਈ ਆ। ਤੇ ਹੁਣ ਇੱਥੇ ਬੈੱਡ ਲੱਗਣੇ ਆ ਜੀ, ਬੈੱਡ ਦਿੱਤਾ ਹੋਇਆ ਆਰਡਰ। ਤੇ ਸਾਡੇ ਇੱਥੇ ਹੀ ਟੀਮ ਦਾ ਮੈਂਬਰ ਸੀ ਪਹਿਲਾਂ ਵੀਰ, ਵਰਿੰਦਰ ਸਿੰਘ ਜੋੜਾ ਬੰਟੀ, ਸਾਡਾ ਛੋਟਾ ਭਰਾ, ਉਹ ਫੈਕਟਰੀ ਆ ਛੋਟੀ ਜਿਹੀ ਉਹਦੀ, ਸਾਈਕਲ ਪਾਰਟਸ ਵਗੈਰਾ ਬਣਾਉਂਦਾ ਸੀ ਨਾਲ। ਤੇ ਪਹਿਲਾਂ ਅਸੀਂ ਦਿੱਲੀ ਤੋਂ ਬੈੱਡ ਬਣਵਾਏ ਸੀਗੇ, ਉਹ ਮਹਿੰਗੇ ਬਹੁਤ ਪੈ ਰਹੇ ਸੀਗੇ, ਪਰ ਹੁਣ ਇਸ ਤਰ੍ਹਾਂ ਦੇ ਬੈੱਡ ਆ ਦਿੱਲੀ ਤੋਂ ਬਣਵਾਏ ਸੀ ਅਸੀਂ ਕਿਸੇ ਅਲਫਾ ਕੀ ਆ ਕੰਪਨੀ ਤੋਂ, ਹੁਣ ਇੱਥੋਂ ਹੀ ਤਿਆਰ ਕਰਾ ਰਹੇ ਆ। ਉਹਨੂੰ ਦਿੱਤਾ ਹੋਇਆ ਆਰਡਰ 100 ਬੈੱਡ, ਇੱਥੇ 200 ਬੈੱਡ ਲੱਗਣਾ ਵਾ। 100 ਬੈੱਡ ਦਾ ਅਸੀਂ ਆਰਡਰ ਦਿੱਤਾ ਹੋਇਆ ਉਹਨੂੰ। ਕਰੀਬ ਲਗਭਗ 6500 ਰੁਪਏ ਦਾ, 6200 ਰੁਪਏ ਦਾ ਬੈੱਡ ਆ ਜਿਹੜਾ ਤਿਆਰ ਹੋਣਾ ਵਾ। ਤੇ ਉਹਦੇ ਵਿੱਚ ਫਿਰ ਆਹ ਪਲਾਈ ਲੱਗਣੀ ਹੈ ਜਿਹੜੀ, ਉਹ ਅਲੱਗ ਆ। ਮੰਨ ਲਓ 1500-1600 ਰੁਪਏ ਦੀ ਪਲਾਈ ਦਾ ਸਿਸਟਮ ਹੋ ਜਾਊਗਾ ਵਿੱਚ ਪਾ ਕੇ। ਹਾਂ, ਮੇਰੀ ਹੋ ਗਈ ਗੱਲ। ਤੇ 8000 ਚ ਇੱਕ ਬੈੱਡ ਤਿਆਰ ਹੋਣਾ ਵਾ। ਮਤਲਬ 100 ਕੁ ਬੈੱਡ ਦੀ ਅਸੀਂ ਇੱਕ ਵਾਰ ਤਿਆਰੀ ਕਰਾ ਰਹੇ ਹਾਂ ਵੀ ਇੱਥੇ 100 ਬੈੱਡ ਲੱਗ ਜਾਊਗਾ ਹੁਣ। ਤੇ 50 ਕੁ ਬੈੱਡ ਸਾਡੇ ਕੋਲੇ ਆ ਹੈਗੇ ਨੇ, ਕੁਝ ਮੰਜੇ ਪਏ ਨੇ, ਤੇ ਇਹ ਕੰਪਲੀਟ ਹੋ ਜਾਊਗਾ ਹਾਲ। ਤੇ ਹੁਣ ਬਾਪੂ ਬਜ਼ੁਰਗਾਂ ਨੂੰ ਉੱਪਰ ਸ਼ਿਫਟ ਕਰਕੇ ਇੱਥੇ ਫਿਰ ਥੱਲੇ ਵਾਲੇ ਜਿਹੜੇ ਸ਼ੈੱਡ ਆ ਉਹ ਖਾਲੀ ਹੋ ਜਾਣਗੇ ਸਾਰੇ। ਹੁਣ ਤੁਸੀਂ ਦੇਖੋ ਵੀ ਜਿਹੜੇ ਆ ਸ਼ੈੱਡ ਆ, ਇਹਨਾਂ ਦੇ ਉੱਤੇ ਅਸੀਂ ਆ ਪਾਏ ਹੋਏ ਸੀਗੇ ਕਾਨੇ, ਹੁਣ ਦੋ ਵਾਰੀ ਪਾਤੇ ਪਿਛਲੇ 7 ਸਾਲਾਂ ਦੇ ਵਿੱਚ, ਹੁਣ ਵੀ ਉੱਡੇ ਪਏ ਆ, ਜਮਾਂ ਹੀ ਗਲੇ ਪਏ ਆ। ਹੁਣ ਤਰਪਾਲਾਂ ਪਾਉਣੇ ਉੱਪਰ ਤਾਂ ਪਾਣੀ ਹੈ ਜਿਹੜਾ ਉਹ ਥੱਲੇ ਚੋਣ ਲੱਗ ਜਾਂਦਾ ਆ। ਹੁਣ ਗੁਰੂ ਘਰ ਦੀ ਜਿਹੜੀ ਬਿਲਡਿੰਗ ਆ ਨਾ, ਇੱਥੇ ਗੁਰੂ ਘਰ ਆ ਜਿੱਥੇ ਏਸੀ ਲੱਗੇ ਹੋਏ ਨੇ, ਇਹ ਵੀ ਚੋਣ ਲੱਗ ਜਾਂਦਾ ਜਦੋਂ ਜ਼ਿਆਦਾ ਰਚਮਾ ਮੀਂਹ ਪੈਂਦਾ ਨਾ। ਤੇ ਹੁਣ ਸ਼ਿਫਟ ਕਰ ਰਹੇ ਹਾਂ, ਉੱਧਰਲਾ ਸ਼ੈੱਡ ਵੀ ਖਾਲੀ ਹੋ ਜਾਣਾ ਵਾ। ਤੇ ਉਧਰ ਸਾਡੀ ਕੋਸ਼ਿਸ਼ ਆ ਵੀ ਟੈਂਪਰੇਰੀ ਵਾਰਡ ਉਧਰ ਸ਼ਿਫਟ ਕਰ ਦਈਏ। ਆਹ ਸ਼ੈੱਡ ਆ ਜਿਹੜੇ ਖੋਲ ਕੇ ਉਧਰ ਲੈ ਜਾਈਏ, ਇਹਦੇ 'ਚ ਪਸ਼ੂਆਂ ਦੇ ਵਾਸਤੇ ਉਧਰ ਪ੍ਰਬੰਧ ਕਰ ਦਈਏ। ਤੇ ਗੁਰੂ ਘਰ ਦਾ ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਅਸੀਂ ਪ੍ਰਬੰਧ ਕਰ ਰਹੇ ਹਾਂ। ਇਸ ਸਾਈਡ ਇੱਕ ਜਗ੍ਹਾ ਲਈ ਸੀ ਅਸੀਂ, ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਸੀ। ਆਹ ਦਰਖਤਾਂ ਦਾ ਝੁੰਡ ਜਿਹਾ ਜਿੱਥੇ ਨਾ, ਇੱਥੇ ਕਿਸੇ ਦਾ ਫਾਰਮ ਹਾਊਸ ਬਣਿਆ ਹੋਇਆ ਸੀਗਾ। ਉਹ ਜਿਵੇਂ ਕਮਰੇ ਬਣੇ ਹੋਏ ਨੇ ਚਾਰ, ਵਿੱਚ ਬਰਾਂਡਾ ਬਣਿਆ ਹੋਇਆ ਵੱਡਾ ਸਾਰਾ। ਫਾਰਮ ਹਾਊਸ ਦਾ ਡਿਜ਼ਾਈਨ ਜਿਹਾ ਉਦਾਂ ਝੌਂਪੜੀਆਂ ਜਿਹੀਆਂ ਵਾਂਗੂ ਬਣਾਇਆ ਹੋਇਆ ਉਹਨਾਂ ਦਾ।
ਤੇ ਵਿੱਚ ਸਵੀਮਿੰਗ ਪੂਲ ਬਣਿਆ ਹੋਇਆ ਪਿੱਛੇ, ਉਹ ਤਾਂ ਚਲੋ ਬੰਦ ਹੋ ਜੂਗਾ। ਤੇ ਸਾਡੀ ਹੁਣ ਕੋਸ਼ਿਸ਼ ਆ ਵੀ ਉਧਰ ਗੁਰੂ ਘਰ ਉਧਰ ਸ਼ਿਫਟ ਕਰ ਦਈਏ, ਵੀ ਗੁਰੂ ਘਰ ਦੀ ਬਿਲਡਿੰਗ ਉਹ ਬਣੀ ਬਣਾਈ ਨੂੰ ਇੱਕ ਵਾਰੀ ਰੀਫਰਨਿਸ਼ ਕਰਕੇ ਤੇ ਪੂਰੇ ਸ਼ੈੱਡ ਬਣ ਜੂ ਸੰਗਤ ਦੇ ਬਹਿਣ ਨੂੰ। ਸਾਈਡਾਂ ਤੇ ਪਾਰਕ ਆ ਬਹੁਤ ਸੋਹਣੀ ਬਣੀ ਹੋਈ, ਉੱਥੇ ਸੰਗਤ ਤੇ ਬੈਠ, ਨਾਲੇ ਥੋੜਾ ਜਿਹਾ ਰੰਗ ਹੋ ਜੂਗਾ ਸਾਹਮਣੇ ਆ, ਤੇ ਨਾਲੇ ਦਰਖਤ ਰੁੱਖ ਬਹੁਤ ਸੋਹਣੇ ਲੱਗੇ ਹੋਏ ਆ, ਤੇ ਉਹਦੇ ਨਾਲ ਥੋੜਾ ਜਿਹਾ ਸ਼ਾਂਤੀ ਵਾਲਾ ਮਾਹੌਲ ਉਸ ਪਾਸੇ ਹੋ ਜਾਊਗਾ ਜੀ। ਤੇ ਇੱਥੇ ਹੁਣ ਸਾਹਮਣੇ ਬੀਬੀਆਂ ਦੀ ਰਿਹਾਇਸ਼ ਹੈ, ਭੈਣਾਂ ਦੀ ਰਿਹਾਇਸ਼ ਹੈ, ਹਨਾ। ਤੇ ਅੱਜ ਜਿਵੇਂ ਤੀਆਂ ਦਾ ਤੁਹਾਨੂੰ ਦੱਸਿਆ ਸੀਗਾ ਪ੍ਰੋਗਰਾਮ ਆ, ਬੱਚੇ ਤੀਆਂ ਦੀ ਤਿਆਰੀ ਕਰੀ ਜਾਂਦੇ ਆ। ਧੀ ਰਾਣੀਆਂ ਸਾਡੀਆਂ ਬੋਲੀਆਂ ਬਾਲੀਆਂ ਤਿਆਰੀ ਕਰੀ ਜਾਂਦੀਆਂ ਸ਼ਾਮ। ਅੱਜ ਮੀਂਹ ਕਰਕੇ ਥੋੜਾ ਮੌਸਮ ਉਦਾਂ ਦਾ ਬਣਿਆ ਹੋਇਆ। ਇਹ ਜ਼ਿੰਦਗੀ ਆ ਜਿੱਥੇ ਅਸੀਂ ਸਾਰੇ ਇੱਕ ਸਵਰਗ ਵਰਗੇ ਘਰ 'ਚ ਇੱਕ ਸੁਪਨਿਆਂ ਵਰਗਾ ਜੀਵਨ ਬਤੀਤ ਕਰਦੇ ਹਾਂ। ਸਾਹਮਣੇ ਗੁਰੂ ਘਰ ਆ ਇੱਥੇ। ਤੇ ਬਸ ਸੱਚੇ ਪਾਤਸ਼ਾਹ ਕਿਰਪਾ ਕਰਨ ਤੇ ਇਸ ਘਰ ਦੀਆਂ ਖੁਸ਼ੀਆਂ ਹਮੇਸ਼ਾ ਇਸੇ ਤਰ੍ਹਾਂ ਬਰਕਰਾਰ ਰੱਖਣ, ਇਸੇ ਤਰ੍ਹਾਂ ਬਣਾਈ ਰੱਖਣ। ਪਰ ਇਸ ਘਰ 'ਚ ਲੋੜਵੰਦ ਲੋਕ ਤਾਂ ਆਉਣ ਹੀ ਆਉਣ ਜਿਹੜੇ ਲਾਵਾਰਸ ਨੇ, ਪਰ ਉਹ ਲੋਕ ਨਾ ਆਉਣ ਜਿਨ੍ਹਾਂ ਨੂੰ ਆਪਣਿਆਂ ਨੇ ਛੱਡਤਾ, ਇਸ ਕਰਕੇ ਵੀ ਉਹ ਸਾਂਭ ਨਹੀਂ ਸਕਦੇ। ਬਹੁਤ ਬਹੁਤ ਧੰਨਵਾਦ ਸਰ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ਣ। ਕਿੱਟਾਂ ਦੀ ਲੋੜ ਆ, ਸਰੀਏ ਦੀ ਲੋੜ ਆ, ਜ਼ਰੂਰ ਸੇਵਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।